ਪੈਨਸ਼ਨਰਾਂ ਦੋ ਪੁਆਇੰਟ ਉਨਾਹਠ ਗੁਣਾਂਕ ਜਾਰੀ ਕਰੋ, ਪੈਨਸ਼ਨਰਾਂ ਦਾ ਦੋ ਪੁਆਇੰਟ ਉਨਾਹਠ ਗੁਣਾਂਕ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ।
ਦੋ ਸੌ ਅਠਵੰਜਾ ਮਹੀਨਿਆਂ ਦੀਆਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਦੋ ਸੌ ਅਠਵੰਜਾ ਮਹੀਨੇ ਦੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਹੀਂ ਮੰਨਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੀਟਿੰਗਾਂ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕੱਚੇ ਕੰਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਕੈਸ਼ਲੈਸ ਸਕੀਮ ਚਾਲੂ ਕਰੋ, ਨਵੀਂ ਰੈਗੂਲਰ ਭਰਤੀ ਜਾਰੀ ਕਰੋ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਚਾਲੂ ਕਰੋ, ਚਾਲੂ ਕਰੋ। ਜਾਰੀ ਕਰੋ, ਜਾਰੀ ਕਰੋ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹੁਣ ਆਪਾਂ ਬਿਨਾਂ ਦੇਰੀ ਤੋਂ ਜਿਹੜਾ ਹੈ ਆਪਣੀ ਜਿਹੜੀ ਹੈ ਇਹ ਸ਼ੁਰੂ ਕਰਨ ਲੱਗੇ ਆ ਰੈਲੀ। ਰੈਲੀ ਤੋਂ ਬਾਅਦ ਉਹਨਾਂ ਦੇ ਪੀਏ ਸਾਹਿਬ ਆਏ ਹੋਏ ਆ, ਆਪਾਂ ਉਹਨਾਂ ਨੂੰ ਇੱਥੇ ਬੁਲਾ ਕੇ ਮੰਗ ਪੱਤਰ ਦੇਵਾਂਗੇ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਮਨਜੀਤ ਸਿੰਘ ਧੰਜਲ ਜੀ, ਸਾਡੇ ਬਿਜਲੀ ਬੋਰਡ ਤੋਂ ਸਾਥੀ ਆ, ਸਿਰਫ ਦੋ ਮਿੰਟ ਖਿਆਲ ਰੱਖੋ ਭਾਈ, ਮੈਂ ਤੁਹਾਨੂੰ ਵਾਰੀ ਵਾਰੀ ਕਹਿ ਨਹੀਂ ਮੈਂ ਇੱਧਰੋਂ ਫਿਰ ਸੁੱਚ ਕੱਢ ਦੂੰਗਾ।
ਅੱਜ ਦੇ ਰੋਸ ਦਿਨ ਵਿੱਚ ਸ਼ਾਮਲ ਹੋਏ ਸਾਰੇ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਅੱਜ ਆਪਾਂ ਸਾਰੇ MLA ਨੂੰ, ਇੱਥੋਂ ਦੇ ਬਠਿੰਡਾ ਸ਼ਹਿਰੀ ਦੇ MLA ਜਗਰੂਪ ਸਿੰਘ ਗਿੱਲ ਜੀ ਨੂੰ ਆਪਣਾ ਮੰਗ ਪੱਤਰ ਦੇਣ ਦੇ ਲਈ ਹਾਜ਼ਰ ਹੋਏ ਹਾਂ। ਜਦੋਂ ਦੀ ਸਰਕਾਰ ਆਈ ਹੈ, ਅਸੀਂ ਵਾਰ-ਵਾਰ ਯਾਦ ਕਰਾਉਂਦੇ ਰਹਿੰਦੇ ਹਾਂ ਵੀ ਸਾਡੀਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਹੈ, ਉਹਨਾਂ ਨੂੰ ਪੂਰੀਆਂ ਕਰੋ। ਪਰ ਇਹ ਸਰਕਾਰ ਸਾਡੀਆਂ ਮੰਗਾਂ ਦਾ ਬਿਲਕੁਲ ਹੀ ਨਾ ਕੋਈ ਹੱਲ ਕਰ ਰਹੀ ਹੈ, ਨਾ ਉਹਦੇ ਬਾਰੇ ਸਾਨੂੰ ਮੀਟਿੰਗ ਦੇ ਕੇ ਕੋਈ ਵਿਚਾਰ ਕਰਨ ਦੀ ਯਤਨ ਕਰ ਰਹੀ ਹੈ ਤੇ ਸਾਨੂੰ ਲਗਾਤਾਰ ਆਪਣੇ ਰੋਸ ਕਰਨੇ ਪੈ ਰਹੇ ਹੈ, ਧਰਨੇ ਦੇ ਰਹੇ ਧਰਨੇ ਦੇਣੇ ਪੈ ਰਹੇ ਹੈ। ਤੇ ਬਹੁਤ ਹੀ ਅਫਸੋਸ ਹੁੰਦਾ ਹੈ ਵੀ ਜਿੱਥੇ ਸਰਕਾਰਾਂ ਆਪਣੇ ਪਰਜਾ ਦੀ ਗੱਲ ਨਹੀਂ ਸੁਣ ਸਕਦੀ, ਆਪਣੇ ਮੁਲਾਜ਼ਮਾਂ ਦੀਆਂ ਦੁੱਖ ਤਕਲੀਫਾਂ ਸਮਝ ਨਹੀਂ ਸਕਦੀ, ਫਿਰ ਉਹ ਸਰਕਾਰਾਂ ਦਾ ਕੀ ਹਾਲ ਹੁੰਦਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਦਿੱਲੀ ਇਹਨਾਂ ਦਾ ਕੀ ਹਾਲ ਹੋਇਆ। ਵੱਡੇ ਵੱਡੇ ਵਾਅਦੇ ਕਰਕੇ ਮੁੱਕਰ ਗਏ ਤੇ ਉਸ ਤੋਂ ਬਾਅਦ ਜੋ ਜੋ ਹਸ਼ਰ ਹੋਇਆ, ਉਹ ਸਾਰਿਆਂ ਨੂੰ ਪਤਾ। ਹੁਣ ਸਾਰਾ ਕੰਮ ਜਿਹੜਾ ਹੈਗਾ ਆਮ ਆਦਮੀ ਪਾਰਟੀ ਜਾਂ ਜਿਹੜਾ ਦਿੱਲੀ ਤੋਂ ਚੱਲ ਰਿਹਾ, ਅਸੀਂ ਇਹ ਚਾਹੁੰਦੇ ਹਾਂ ਵੀ ਇੱਥੋਂ ਲੋਕਲ ਭਗਵੰਤ ਮਾਨ ਆਪਣੇ ਮੁਲਾਜ਼ਮਾਂ ਦੀਆਂ, ਆਪਣੀ ਪਰਜਾ ਦੀਆਂ ਤਕਲੀਫਾਂ ਨੂੰ ਦੇਖਦੇ ਹੋਏ ਮੁਲਾਜ਼ਮਾਂ ਨਾਲ ਗੱਲਬਾਤ ਕਰੇ ਤੇ ਮਸਲੇ ਹੱਲ ਕਰਨ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਕ ਹੋਰ ਮੁਲਾਜ਼ਮਾਂ ਦੀ ਗੱਲ ਕਰਦਾ, ਇਹ ਕਹਿੰਦੇ ਭਰਤੀਆਂ ਅਸੀਂ ਬਹੁਤ ਕਰ ਲਈਆਂ, ਪੰਜਾਹ ਹਜ਼ਾਰ ਭਰਤੀਆਂ ਕਰ ਲਈਆਂ। ਸਾਡੇ ਕੱਚੇ ਮੁਲਾਜ਼ਮ ਇੱਥੇ ਹਰ ਰੋਜ਼ ਹੜਤਾਲਾਂ ਕਰਦੇ ਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਨੂੰ ਰੈਗੂਲਰ ਕਰਦੇ? ਉਹਨਾਂ ਨੂੰ ਕਿਉਂ ਨਹੀਂ ਇੱਕ ਸਪੈਸ਼ਲ ਆਰਡਰ ਕਰਕੇ, ਸਪੈਸ਼ਲ ਪਰਮਿਸ਼ਨ ਲੈ ਕੇ ਉਹਨਾਂ ਨੂੰ ਰੈਗੂਲਰ ਕਰੋ, ਉਹਨਾਂ ਦਾ ਹੱਲ ਹੋ ਸਕਦਾ ਹੈ। ਜਿਹੜੇ ਕਾਫੀ ਦੇਰ ਦਸ ਦਸ ਸਾਲ ਦੇ ਬੰਦੇ ਬੈਠੇ ਆ, ਰੈਗੂਲਰ ਹੋਣ ਦੇ ਲਈ ਤੁਸੀਂ ਇਹ ਨਵੀਆਂ ਭਰਤੀਆਂ ਕਰਦੇ, ਆਸੇ-ਪਾਸੇ ਸਟੇਟਾਂ ਤੋਂ ਆ ਕੇ ਤੁਹਾਡੇ ਕੋਲ ਉਹ ਜਿਹੜੀ ਹੈ ਇੱਥੋਂ ਭਰਤੀ ਹੋ ਰਹੀ ਹੈ, ਕਿਉਂ ਨਹੀਂ ਸਾਡੇ ਪੰਜਾਬ ਦੇ ਜਿਹੜੇ ਕੱਚੇ ਮੁਲਾਜ਼ਮ ਹੈ ਸਾਡੇ, ਉਹਨਾਂ ਨੂੰ ਤੁਸੀਂ ਭਰਤੀ ਕਰਨਾ ਬਣਦਾ? ਇਸੇ ਤਰ੍ਹਾਂ ਹੀ ਇੱਕ ਛੋਟੀ ਜਿਹੀ ਗੱਲ ਹੋਰ ਹੈ, ਸਿਵਲ ਹਸਪਤਾਲ 'ਚ ਅਸੀਂ ਇੱਕ ਦਿਨ ਗਏ, ਸਾਡੇ ਮੈਡੀਕਲ ਬਿੱਲ ਸੱਤ ਸੱਤ ਅੱਠ ਅੱਠ ਮਹੀਨਿਆਂ ਦੇ ਪੈਂਡਿੰਗ ਪਏ ਹੈ। ਜਦੋਂ ਉੱਥੇ ਸੀਐਮਓ ਨੂੰ ਪੁੱਛਿਆ, ਕਹਿੰਦੇ ਸਾਡੇ ਕੋਲ ਜੀ ਫਾਰਮਾਸਿਸਟ ਹੈ ਨਹੀਂ। ਭਗਵੰਤ ਮਾਨ ਕਹਿੰਦਾ ਜੀ ਅਸੀਂ ਬਹੁਤ ਹੀ ਭਰਤੀਆਂ ਕਰ ਲਈਆਂ ਤੇ ਦੇਖੋ ਫਾਰਮਾਸਿਸਟ ਹੈ ਨਹੀਂ, ਜਿਸ ਕਾਰਨ ਕਹਿੰਦੇ ਅਸੀਂ ਬਿੱਲ ਨਹੀਂ ਤੁਹਾਡੇ ਵੈਰੀਫਾਈ ਕਰ ਸਕਦੇ। ਤੁਸੀਂ ਇਹ ਹਾਲਤ ਹੈ। ਇਸੇ ਤਰ੍ਹਾਂ ਹੀ ਹੋਰ ਬਿਜਲੀ ਦੇ ਵਿੱਚ ਵੀ ਦੇਖੋ, ਸਾਰਿਆਂ ਦੇ ਵਿੱਚ ਇਹੀ ਹਾਲ ਹੈ, ਕੋਈ ਹੱਲ ਨਹੀਂ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਹੈਗਾ ਨਸ਼ੇ ਦਾ ਮੁੱਦਾ ਤੇ ਹੋਰ ਨਿਰੇ ਮੁੱਦੇ ਹੈ ਤੇ ਜਿਹੜੇ ਇਹ ਹੱਲ ਕਰਨੇ ਬਣਦੇ ਆ, ਪਰ ਇਹ ਹੱਲ ਨਹੀਂ ਹੋ ਰਹੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੀਆਂ ਲੋਕਲ ਮੰਗਾਂ ਸਾਡੀਆਂ ਹੈਗੀਆਂ, ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਹ ਅਸੀਂ ਨਹੀਂ ਤਾਂ ਸਾਨੂੰ ਤਗੜਾ ਕੋਈ ਸੰਘਰਸ਼ ਕਰਨਾ ਪਊਗਾ। ਧੰਨਵਾਦ।